ਸਤਿ ਸ਼੍ਰੀ ਅਕਾਲ ਜੀ। आज हम हैं बाबा जी avtar singh gigemajra वाले के साथ। अ, बाबा जी, आप किस एज में भक्ति लाइन में आए?
ਅਸੀਂ ਬੀਬਾ, ਅਸੀਂ ਸ਼ਾਦੀशुदा ਹੈ।
अच्छा जी, ठीक है।
ਅਸੀਂ ਪਹਿਲਾਂ ਆਪਣੀ ਕਿਰਤ ਦਾ ਕੰਮ ਕਰਦੇ ਸੀ।
हम्म,
ਸਾਡਾ ਜਿਹੜਾ ਪਰਿਵਾਰ ਹੈ,
जी।
ਉਹ ਇਹੋ ਜਿਹੇ ਹਿਸਾਬ ਨਾਲ ਹੋਇਆ ਕਿ ਸਾਨੂੰ ਪਹਿਲਾਂ ਬੱਚੀਆਂ ਸਾਡੇ ਵੀ ਲੜਕੀਆਂ ਜ਼ਿਆਦਾ ਹੋਈਆਂ
ओके।
ਤੇ ਲੜਕਾ ਲੜਕਾ ਹੈ ਨਹੀਂ ਸੀ।
ठीक है बाबा जी।
ਜਦੋਂ ਪਰਿਵਾਰ ਦੇ ਵਿੱਚ ਇਹ ਘਾਟ ਪੈ ਗਈ
हम्म,
ਤੇ ਸਾਨੂੰ ਅਸੀਂ ਇਸ ਪਾਸੇ ਹੈ ਨਹੀਂ ਸੀਗੇ ਪਹਿਲਾਂ,
हम्म,
ਤੇ ਉਹ ਘਾਟ ਪੈਣ ਦੇ ਕਾਰਨ ਅਸੀਂ ਵੀ ਮਹਾਂਪੁਰਸ਼ਾਂ ਦੀ
हाँ जी।
ਜਾਣੀ ਸੰਗਤ ਕਰਨ ਲੱਗ ਪਏ, ਜਿਸ ਤਰ੍ਹਾਂ ਅੱਜ ਕੱਲ੍ਹ ਆਮ ਸਾਰੇ ਬੰਦੇ ਜਾਂਦੇ ਆ ਹਨਾ, ਹਾਂਜੀ।
ठीक है। हम्म, ठीक है बाबा।
ਤੇ ਅਸੀਂ ਸੰਤ ਬਾਬਾ ਮਾਨ ਸਿੰਘ ਭੇਵੇ ਵਾਲਿਆਂ ਦਾ ਦੀਵਾਨ ਸੁਣਿਆ। ਉਹ ਮਹਾਂਪੁਰਖਾਂ ਦੇ ਦੀਵਾਨ ਸੁਣਨ ਤੋਂ ਮੇਰੇ ਮਨ ਦੇ ਵਿੱਚ ਇਹੋ ਜਿਹਾ ਜਾਗ ਲੱਗਿਆ ਕਿ ਮੈਂ ਜ- ਜਦੋਂ ਵੀ ਨੇੜੇ ਤੇੜੇ ਕੋਈ ਪ੍ਰੋਗਰਾਮ ਹੁੰਦਾ, ਉਸ ਸਮਾਗਮ ਨੂੰ ਸੁਣਨ ਵਾਸਤੇ ਮੈਂ ਜਾਂਦਾ। ਇੱਕ ਵਾਰੀ ਫਿਰ ਮੇਰਾ ਮਹਾਂਪੁਰਖਾਂ ਦੇ ਨਾਲ ਇਸ ਤਰ੍ਹਾਂ ਵੀ ਕਈ ਵਾਰੀ ਬਚਨ ਵਿਲਾਸ ਵੀ ਹੁੰਦੇ।
हम्म,
ਉਹ ਮਹਾਂਪੁਰਖਾਂ ਨੇ ਮੈਨੂੰ ਕਿਹਾ ਵੀ ਵੀ ਤੂੰ ਅੰਮ੍ਰਿਤ ਛਕ ਲੈ, ਵੀ ਕਲਗੀਧਰ ਪਾਤਸ਼ਾਹ ਦਾ ਸਿੱਖ ਸਾਜਾ, ਜਿਹੜੀ ਤੇਰੀ ਘਾਟ ਹੈ ਘਰ ਦੀ ਸਾਰੀ ਪੂਰੀ ਹੋ ਜਾਏਗੀ। ਉਹਨਾਂ ਮਹਾਂਪੁਰਖਾਂ ਨੇ ਮੈਨੂੰ ਵਚਨ ਕਰਿਆ, ਮੈਂ ਉਹਨਾਂ ਦੇ ਵਚਨ ਨੂੰ ਕਮਾਇਆ ਤੇ ਸਾਲ ਵੀ ਨਹੀਂ ਲੰਘਿਆ, ਘਰ ਦੇ ਵਿੱਚ ਲੜਕਾ ਹੋ ਗਿਆ। ਤੇ ਮੈਨੂੰ ਜਦੋਂ ਮੇਰੇ ਜਿਹੜੀ ਮੈਨੂੰ ਲੋੜ ਸੀ ਉਹ ਮੇਰੀ ਪੂਰੀ ਹੋ ਗਈ
हम्म,
ਤੇ ਮੈਨੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਇੰਨਾ ਮੋਹ ਹੋ ਗਿਆ ਕਿ ਮੈਂ ਆਲੇ ਦੁਆਲੇ ਜਿੰਨੇ ਵੀ ਕੋਈ ਸਮਾਗਮ ਹੁੰਦੇ, ਮੈਂ ਉਹਨਾਂ ਨੂੰ ਵੱਧ ਤੋਂ ਵੱਧ ਸੁਣਦਾ ਤੇ ਮੈਨੂੰ ਲਗਨ ਲੱਗ ਗਈ।
लगन लग गई। ठीक है बाबा जी।
ਸਮਝੇ ਨਹੀਂ?
हाँ जी, हाँ जी, समझ गए।
ਉਹ ਲਗਨ ਲੱਗ ਗਈ। ਪਹਿਲਾਂ ਮੇਰੇ ਪਰਿਵਾਰ ਦੇ ਵਿੱਚ ਘਾਟ ਪਈ, ਘਾਟ ਪੈਣ ਕਰਕੇ ਮੈਂ ਇਸ ਪਾਸੇ ਆਇਆ।
हाँ जी, मतलब राह दिखाया उन्होंने।
ਉਹ ਹਾਂ, ਉਸ ਸਮੇਂ ਮੈਂ ਚੰਡੀਗੜ੍ਹ ਦੇ ਵਿੱਚ ਦੁੱਧ ਦਾ ਕੰਮ ਕਰਦਾ ਸੀ ਬਚਪਨ ਤੋਂ ਹੀ।
हाँ। हम्म,
ਤੇ ਦੁੱਧ ਦੇ ਕੰਮ ਕਰਦਿਆਂ ਕਰਦਿਆਂ ਮੈਨੂੰ ਲਗਨ ਲੱਗੀ
लगन लगी।
ਹੈ ਨਹੀਂ, ਜੋ ਮੈਨੂੰ ਲੋੜ ਸੀ ਉਹ ਮੇਰੀ ਮਹਾਰਾਜ ਨੇ ਗੁਰੂ ਨਾਨਕ ਦੇ ਘਰ ਨੇ ਪੂਰੀ ਕਰੀ।
पूरी कर पूरी कर
ਤੇ ਮੈਨੂੰ ਲਗਨ ਇੰਨੀ ਲੱਗੀ ਬਈ ਉਹ ਫਿਰ ਟੁੱਟ ਨਹੀਂ ਸਕੀ, ਵੱਧਦੀ ਚਲੀ ਗਈ।
मतलब उस राह पे चल पड़े आप।
ਹਾਂਜੀ, ਫਿਰ ਸਾਡੇ ਪਹਿਲਾਂ ਨਗਰ ਦੇ ਵਿੱਚ ਧਾਰਮਿਕ ਸਥਾਨ ਜਾਣੀ ਗੁਰਦੁਆਰਾ ਸਾਹਿਬ ਹੈ ਨਹੀਂ ਸੀਗੀ,
हम्म, हम्म। आस पास कोई था नहीं।
ਸਾਡੇ ਪਿੰਡ 'ਚ ਨਹੀਂ ਸੀ।
अच्छा साइड।
ਜਿਹੜਾ ਸਾਡਾ ਪਿੰਡ ਹੈ ਪਿੰਡ ਸ਼ਾਮਪੁਰ ਹੈ,
हम्म,
ਮੇਰਾ ਨਾਮ avtar singh ਹੈ।
ठीक है जी।
ਤੇ ਉਹ ਨਗਰ ਦੇ ਵਿੱਚ ਗੁਰੂ ਘਰ ਹੈ ਨਹੀਂ ਸੀ, ਮੰਦਰ ਹੈ ਸੀ,
हम्म, हम्म,
ਗੁਰੂ ਘਰ ਨਹੀਂ ਸੀ।
हम्म,
ਜੋ ਉੱਥੇ ਦੇ ਹਰੀਜਨ ਤਬਕੇ ਦੇ ਬੰਦੇ ਸੀ, ਉਹਨਾਂ ਨੂੰ ਨਗਰ ਦੇ ਲੋਕ ਗੁਰਦੁਆਰਾ ਸਾਹਿਬ ਵਾਸਤੇ ਜਗ੍ਹਾ ਵੀ ਨਹੀਂ ਸੀ ਦਿੰਦੇ।
हम्म, अच्छा जी।
ਪਰ ਉਹ ਮੈਨੂੰ, ਕਿਉਂਕਿ ਮੈਂ ਉਹਦੇ ਸਾਧਾਂ ਦਾ ਮੁੰਡਾ, ਸਾਡੀ ਜਿਹੜੀ ਬਰਾਦਰੀ ਹੈ ਉਹ ਸੰਨਿਆਸੀ ਹੈ,
अच्छा, पीछे से।
ਅਸੀਂ ਅਸੀਂ ਸੰਨਿਆਸੀ ਹੈਗੇ, ਸਾਧੂ ਹੈਗੇ, ਜਨਮ ਤੋਂ ਸਾਧੂ
हम्म, हम्म,
ਸਹੀ। ਸਾਡਾ ਜਿਹੜਾ ਸਾਡੇ ਵਿੱਚੋਂ ਬੈਰਾਗੀ ਵੀ ਹੈਗੇ, ਦਾਸੀ ਵੀ ਹੈਗੇ, ਸੰਨਿਆਸੀ ਵੀ ਹੈਗੇ, ਦਸ ਤਰ੍ਹਾਂ ਦੇ ਸਾਧੂ ਹੈ ਹਿੰਦੂ ਮਤ ਦੇ।
हाँ जी।
ਮੈਂ ਉਸ ਪਰਿਵਾਰ ਨੂੰ ਬਿਲੋਂਗ ਕਰਦਾ। ਮੇਰਾ ਜਿਹੜਾ ਨਾਨਕਾ ਪਿੰਡ ਹੈ ਉਹ ਸਭ ਜਾਣੀ ਮੇਰੇ ਮਾਮੇ ਵੀ ਅੰਮ੍ਰਿਤਧਾਰੀ, ਜਿਹੜੇ ਸਾਡੇ ਅੱਗੇ ਵਾਸਤੇ ਰਿਸ਼ਤੇਦਾਰ ਹੈ, ਸਾਡੀ ਕਾਸਟ ਦੇ ਵਿੱਚੋਂ ਬਹੁਤ ਬੰਦੇ ਅੰਮ੍ਰਿਤਧਾਰੀ ਨੇ। ਅਸੀਂ ਵੀ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਕਿਉਂਕਿ ਮਹਾਰਾਜ ਨੇ ਤਾਂ ਭਰਮ ਭੁਲੇਖਾ, ਜਦੋਂ ਬੰਦਾ ਬਾਣੀ ਨੂੰ ਸੁਣਦਾ, ਬਾਣੀ ਨੂੰ ਸਮਝਦਾ ਹੈ,
हाँ जी, बिल्कुल जुड़ जाता है।
ਉਹ ਜੁੜ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਫਰਕ ਨਹੀਂ ਕੋਈ।
फर्क नहीं है।
ਆਪ ਨਾਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
हम्म, बिल्कुल जी, बिल्कुल बिल्कुल।
ਹੈ ਕੋਈ ਬੋਲੇ ਰਾਮਾ, ਕੋਈ ਅਲਾਏ, ਹੈ ਕੋਈ ਬੋਲੇ ਗੁਸਾਈਆਂ, ਕੋਈ ਖੁਦਾਏ। ਵੀ ਜਦੋਂ ਬੰਦਾ ਬਾਣੀ ਨੂੰ ਸਮਝਦਾ ਹੈ, ਬਾਣੀ ਨੂੰ ਪੜ੍ਹਦਾ ਹੈ, ਬਾਣੀ ਨਾਲ ਜੁੜਦਾ ਹੈ, ਬੰਦੇ ਨੂੰ ਜੀਵਨ ਦੇ ਸਿਧਾਂਤ ਦਾ ਪਤਾ ਲੱਗਦਾ ਹੈ ਨਹੀਂ।
पता लगता है, बिल्कुल बिल्कुल।
ਉਹ ਫਿਰ ਜੁੜਨ ਕਰਕੇ ਜਿਹੜਾ ਮੇਰਾ ਨਗਰ ਸੀ ਉੱਥੇ ਧਾਰਮਿਕ ਸਥਾਨ ਹੈ ਨਹੀਂ ਸੀ, ਸਾਨੂੰ ਗੁਰੂ ਨਾਨਕ ਦੇ ਘਰ ਨਾਲ ਪਿਆਰ ਸੀ।
हम्म,
ਉਹ ਜਿਹੜੇ ਹਰੀਜਨ ਸੀਗੇ ਸਾਡੇ ਪਿੰਡ 'ਚ, ਉਹ ਬਰਾਦਰੀ ਗੁਰੂ ਘਰ ਬਣਾਉਣਾ ਚਾਹੁੰਦੀ ਸੀ ਤੇ ਮੈਨੂੰ ਵੀ ਨਗਰ ਦੇ ਵਿੱਚ ਲਗਨ ਸੀ
अच्छा जी। पुराने थे।
ਬਣਾਉਣੇ ਦੀ, ਤੇ ਮੈਂ ਅੱਗੇ ਹੋ ਗਿਆ।
हम्म,
ਉਹਨਾਂ ਨੂੰ ਜਗ੍ਹਾ ਉਸ ਸਮੇਂ ਉਸ ਸਮੇਂ ਦੀ ਪੰਚਾਇਤ ਦਿੰਦੀ ਨਹੀਂ ਸੀ ਸ਼ਾਮਲਾਟ ਦੇ ਵਿੱਚ।
हम्म,
ਤੇ ਅਸੀਂ ਫਿਰ ਉਹਨਾਂ ਨੂੰ ਕਹਿ ਕੇ, ਬਿਲਕੁਲ ਸਾਡੀ ਬਰਾਦਰੀ ਦੇ ਬੰਦੇ ਸੀ, ਸਾਡੀ ਕਾਸਟ ਨੂੰ ਬਿਲੋਂਗ ਕਰਦੇ ਸੀ, ਉਹਨਾਂ ਨੂੰ ਮੈਂ ਵਿੱਚ ਪੈ ਕੇ ਗੁਰੂ ਘਰ ਵਾਸਤੇ ਜਗ੍ਹਾ ਲਈ। ਉੱਥੇ ਗੁਰੂ ਘਰ ਦੀ ਸੇਵਾ ਮੈਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਮੈਂ ਦੁੱਧ ਪਾਉਂਦਾ ਸੀ, ਮਾਇਆ ਵੀ ਬਾਹਰੋਂ ਲੈ ਆਏ, ਕੁਛ ਪਿੰਡੋਂ ਹੋਈ ਆਲੇ ਦੁਆਲੇ।
इकट्ठी किया आपने, पैसा इकट्ठा।
ਹਾਂ, ਜਾਣੀ ਪਹਿਲ ਕਰਨੀ ਦੇ ਵਿੱਚ ਅਸੀਂ ਉੱਥੇ ਸੇਵਾ ਨਿਭਾਈ, ਗੁਰੂ ਘਰ ਬਣਾਇਆ। ਉਸ ਗੁਰੂ ਘਰ ਨੂੰ ਬਣਾ ਕੇ ਮੈਂ ਅੱਠ ਸਾਲ ਉੱਥੇ ਨਿਤਨੇਮ ਵੀ ਆਪਣਾ ਆਪ ਕਰਦਾ ਰਿਹਾ, ਬਾਣੀ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਦੁੱਧ ਦਾ ਕੰਮ ਵੀ ਕਰਨਾ, ਆਪਣੇ ਬੱਚੇ ਵੀ ਪਾਲਣੇ, ਤੇ ਕੋਈ ਕਿਸੇ ਤੋਂ ਮਾਇਆ ਨਹੀਂ ਲੈਣੀ, ਪਿੰਡ ਵਾਲਿਆਂ ਵੱਲੋਂ ਕੁਛ ਨਹੀਂ ਲੈਣਾ। ਤੇ ਮੈਂ ਅੱਠ ਸਾਲ ਉੱਥੇ ਸੇਵਾ ਨਿਭਾਈ। ਅੰਮ੍ਰਿਤ ਵੇਲੇ ਦਾ ਜਿਹੜਾ ਸਮਾਂ ਸੀ ਨਿਤਨੇਮ ਦਾ, ਉਹ ਮੈਂ ਕਰਦਾ ਤੇ ਸ਼ਾਮ ਨੂੰ ਰਹਿਰਾਸ ਇੱਕ ਨਗਰ ਦੇ ਬੱਚੇ ਨੂੰ ਮੈਂ ਜਾਣੀ ਉਹ ਕਰਦਾ ਰਿਹਾ ਸੇਵਾ। ਹੁਣ ਵੀ ਅੱਜ ਵੀ ਉਹ ਮੇਰੇ ਤੋਂ ਚਾਰ ਪੰਜ ਸਾਲ ਛੋਟਾ ਹੈ, ਅੱਜ ਵੀ ਉਹ ਸੇਵਾ ਨਿਭਾ ਰਿਹਾ ਉੱਥੇ।
हाँ जी।
ਤੇ ਫਿਰ ਜਦੋਂ ਮੈਨੂੰ ਅੱਠ ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ, ਤੇ ਰਾਏਪੁਰ ਕਲਾਂ ਦੇ ਵਿੱਚ ਮੇਰਾ ਜਿਹੜਾ ਮਿਲਾਪ ਹੈ ਉਹ ਬਾਬਾ ਗੁਰਦਿਆਲ ਸਿੰਘ ਦੇ ਨਾਲ ਹੋਇਆ।
अच्छा, बाबा जी को क्या?
ਬਾਬਾ ਗੁਰਦਿਆਲ ਸਿੰਘ ਜਿਨ੍ਹਾਂ ਮਹਾਂਪੁਰਖਾਂ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਸੰਗਤ ਕਰੀ ਹੋਈ ਸੀ, ਉਹ ਮਹਾਂਪੁਰਖਾਂ ਦੀ ਉਮਰ ਬਹੁਤ ਸੀ।
हम्म, हम्म,
ਉਸ ਸਮੇਂ ਉਹਨਾਂ ਦੀ ਉਮਰ ਸੀ ਨੱਬੇ ਦੇ ਕਰੀਬ,
हम्म,
ਐਨੀ ਉਮਰ ਦੇ ਸੀ। ਉਹ ਰਾਏਪੁਰ ਕਲਾਂ ਦੇ ਵਿੱਚ ਆਏ,
अच्छा।
ਉਹਨਾਂ ਦੇ ਨਾਲ ਜਦ ਉਸ ਨਗਰ ਤੋਂ ਮੈਂ ਦੁੱਧ ਚੱਕਦਾ ਸੀ
हम्म,
ਤੇ ਮੈਂ ਦੁੱਧ ਪਵਾ ਕੇ ਜਾਣੀ ਗੁਰਦੁਆਰਾ ਸਾਹਿਬ ਨਮਸਕਾਰ ਕਰਨ ਚਲੇ ਗਏ। ਉੱਥੇ ਬਾਬਾ ਗੁਰਦਿਆਲ ਸਿੰਘ ਜਾਣੀ ਉਹਨਾਂ ਕੋਲ ਸੂਤ ਦੀ ਮਾਲਾ ਸੀ ਤੇ ਉੱਥੇ ਬੈਠੇ ਸੀ। ਮੈਨੂੰ ਉਸ ਸਮੇਂ ਵੈਰਾਗ ਸੀ,
हाँ, एक।
ਕਿਉਂਕਿ ਮੈਂ ਡੈਰੀ ਦਾ ਕੰਮ ਵੀ ਕਰਿਆ। ਉਸ ਸਮੇਂ ਸਾਡੀ mohali ਦੇ ਵਿੱਚ ਦੁਕਾਨ ਹੁੰਦੀ ਸੀ।
अच्छा।
ਮੈਂ ਆਪਣੇ ਭਰਾ ਦੇ ਨਾਲ, ਅਸੀਂ ਦੋਨੇ ਭਰਾ ਦੁੱਧ ਦਾ ਕੰਮ ਤੇ ਡੈਰੀ ਦਾ ਕੰਮ ਕਰਦੇ ਸੀ ਤਿੰਨ ਫੇਸ ਦੇ ਵਿੱਚ। ਤੇ ਉਹ ਫਿਰ ਮੈਨੂੰ ਉਹ ਛੱਡਣਾ ਪੈ ਗਿਆ, ਛੇ ਸੱਤ ਸਾਲ ਚਲਾ ਕੇ ਮੈਨੂੰ ਕੰਮ ਛੱਡਣਾ ਪੈ ਗਿਆ ਤੇ ਮੈਂ ਦੁਬਾਰੇ ਦੁੱਧ ਦਾ ਕੰਮ ਕਰਦਾ ਸੀ।
एक बार दोबारा शुरू किया।
ਹਾਂ, ਜਦੋਂ ਮੈਂ ਪਹਿਲਾਂ ਦੁਕਾਨ ਤੇ ਸੀ ਉਦੋਂ ਮੇਰਾ ਨਿਤਨੇਮ ਸੀ ਜਿਹੜਾ ਬੰਦਗੀ ਸੀ ਮੇਰੀ, ਜ਼ਿਆਦਾ ਸਮਾਂ ਮਿਲਦਾ ਸੀ ਮੈਨੂੰ। ਉਸ ਸਮੇਂ ਬੰਦਗੀ ਮੈਂ ਜ਼ਿਆਦਾ ਕਰਦਾ ਰਿਹਾ ਤੇ ਫਿਰ ਮੈਨੂੰ ਵੈਰਾਗ ਹੋ ਗਿਆ ਵੀ ਮੇਰਾ ਜਿਹੜਾ ਸਮਾਂ ਸੀ ਨਾ ਉਹ ਖਰਾਬ ਹੋ ਗਿਆ।
ज्यादा करते।
ਮੈਨੂੰ ਹੁਣ ਦੁੱਧ ਦਾ ਕੰਮ ਕਰਨ ਕਰਕੇ ਨਾ ਦੁਬਾਰੇ ਬੰਦਗੀ ਕਰਨੀ ਨਹੀਂ ਮਿਲ ਰਹੀ।
हम्म,
ਯਾਨੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਸ਼ਾਮ ਜਿਸ ਸਮੇਂ ਅਰਦਾਸ ਕਰਨ ਵਾਸਤੇ ਗਿਆ, ਰਹਿਰਾਸ ਦਾ ਸਮਾਂ ਵੀ ਚਲੋ ਮੇਰੇ ਕੋਲ ਤਾਂ ਹੁਣ ਨਮਸਕਾਰ ਹੀ ਰਹੀ।
नमस्कार है, बिल्कुल।
ਤੇ ਮੈਂ ਦੁੱਧ ਦਾ ਕੰਮ ਕਰਦਾ ਕਰਦਾ ਆਪਣੇ ਜੇ ਮੈਂ ਦੁੱਧ ਇਕੱਠਾ ਵੀ ਕਰ ਰਿਹਾ ਤੇ ਮੈਂ ਰਹਿਰਾਸ ਆਪਣਾ ਨਿਤਨੇਮ, ਮੈਂ ਰਹਿਰਾਸ ਦਾ ਸਮਾਂ ਦੁੱਧ ਇਕੱਠਾ ਕਰਦੇ ਕਰਦੇ ਹੀ ਕਰ ਲੈਣਾ ਪਾਠ ਆਪਣਾ ਨਿਤਨੇਮ
हम्म, दोनों काम आपके साथ ही साथ हो गए।
ਸਮਝੇ।
हाँ।
ਮੇਰੇ ਤੋਂ ਬਹਿ ਕੇ ਤਾਂ ਫਿਰ ਮੈਨੂੰ ਸਮਾਂ ਨਾ ਰਿਹਾ, ਮੈਨੂੰ ਸਾਜਰੇ ਦੁੱਧ ਦਾ ਕੰਮ ਹੈ ਜਿਹੜਾ ਇਹ ਸਾਜਰੇ ਸਾਜਰੇ ਜਾਣਾ ਪੈਂਦਾ ਬੰਦੇ ਨੂੰ, ਤੇ ਇਹ ਮੈਂ ਫਿਰ ਸਾਜਰੇ ਜਾਣ ਕਰਕੇ ਮੇਰਾ ਫਿਰ ਗੁਰੂ ਘਰ ਚ ਜਾਣਾ ਘਟ ਗਿਆ। ਪਰ ਫਿਰ ਮੇਰਾ ਨਿਤਨੇਮ ਚ ਵੀ ਫਰਕ ਪੈ ਗਿਆ ਫਿਰ, ਕਿਉਂ ਮੈਂ ਜਪਜੀ ਸਾਹਿਬ ਦੇ ਪਾਠ ਕਰੀ ਜਾਣੇ।
काम पे उलझ गया आप अपने, है ना, काम से।
ਹਾਂ, ਵੀ ਜਾਣੀ ਨਵੇਂ ਸਿਰੇ ਕੰਮ ਸਟਾਰਟ ਕਰਨਾ ਪੈ ਗਿਆ ਨਾ ਹੁਣ। ਤੇ ਉਹ ਮਹਾਂਪੁਰਖਾਂ ਦੇ ਨਾਲ ਫਿਰ ਜਦੋਂ ਰਹਿਰਾਸ ਦੇ ਉੱਤੇ ਅਸੀਂ ਨਮਸਕਾਰ ਕਰਨ ਗਏ, ਉੱਥੇ ਉਹ ਬਾਹਰ ਬੈਠੇ ਸੀ ਬਜ਼ੁਰਗ, ਤੇ ਮੈਂ ਮੇਰੇ ਨਗਰ ਦਾ ਹੀ ਉਹ ਪਾਠੀ ਸਿੰਘ ਸੀ, ਮੈਂ ਉਹਨੂੰ ਪੁੱਛਿਆ ਵੀ ਇਹ ਬਜ਼ੁਰਗ ਕੌਣ ਹੈ। ਜਦੋਂ ਮੈਂ ਨਮਸਕਾਰ ਕਰਕੇ ਆਇਆ ਨਾ,
हाँ, आप उससे पहले नहीं जानते थे उनको?
ਪਹਿਲ ਨਹੀਂ ਬਾਬਾ ਜੀ ਨੂੰ ਮੈਂ ਪਹਿਲਾਂ ਜਾਣਦਾ ਨਹੀਂ ਸੀ, ਮੈਨੂੰ ਕੋਈ ਪਤਾ ਨਹੀਂ ਸੀ, ਸਮਝ ਗਏ ਨਹੀਂ।
अच्छा।
ਉਹ ਫਿਰ ਬਾਬਾ ਜੀ ਬਾਬਾ ਗੁਰਦਿਆਲ ਸਿੰਘ ਉੱਥੇ ਬੈਠੇ ਸੀ, ਮੈਂ ਉਹਨੂੰ ਪੁੱਛਿਆ ਪਾਠੀ ਸਿੰਘ ਨੂੰ ਵੀ ਇਹ ਬਜ਼ੁਰਗ ਕੌਣ ਹੈ। ਕਹਿੰਦਾ ਵੀ ਕੋਈ ਬਜ਼ੁਰਗ ਹੈਗੇ ਵੀ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਵੀ ਬੱਚੇ ਬਜ਼ੁਰਗਾਂ ਨੂੰ ਪੁੱਛਦੇ ਨਹੀਂ।
हम्म।
ਮੈਂ ਯਾਰ ਕਹੀ ਜੀ ਗੱਲ ਕਰ ਰਿਹਾ ਵੀ ਸਾਰੇ ਤਾਂ ਇੱਕ ਸਾਰ ਨਹੀਂ ਹੋ ਸਕਦੇ, ਵੀ ਬਾਬਾ ਕਿਹੜੇ ਰੰਗ ਚ ਹੈ ਕੋਈ ਹੈ
हाँ, सब एक जैसे नहीं होते। को- बिल्कुल जी, बिल्कुल, ਕਿਹੜੇ ਰੰਗ ਚ ਆਇਆ।
ਇਹ ਕੋਈ ਪਤਾ ਨਹੀਂ ਹੁੰਦਾ।
बिल्कुल।
ਆਪਾਂ ਜਿਹੜੇ ਗਾਈਡ ਆ ਉਹ ਗਲਤ ਕਰ ਲੈਂਦੇ ਕਈ ਵਾਰੀ ਕਿਸੇ ਹੈ ਨੀ।
बिल्कुल बिल्कुल जी, भगवान पता नहीं किस रूप में आ जाए।
ਹੁਣ ਉਹ ਬੰਦਗੀ ਭਰੇ ਸੀ ਹੈ ਨੀ, ਉਹਨਾਂ ਨੂੰ ਵਿਰਾਗ ਸੀ, ਨੱਬੇ ਸਾਲ ਕਦੇ ਨਾ ਸੰਤ ਕਹਾਇਆ ਹੈ, ਨਾ ਕੋਈ ਬ੍ਰਹਮ ਗਿਆਨੀ ਕਹਾਇਆ।
हम्म।
ਜਿਸ ਤਰ੍ਹਾਂ ਅੱਜ ਕੱਲ੍ਹ ਚਾਰ ਦਿਨ ਅਗਲਾ ਬਹਿ ਕੇ ਕਹਿੰਦਾ ਵੀ ਮੈਂ ਤਾਂ ਬਹੁਤ ਕੁਛ ਹੈ।